ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾ, ਤੈਨੂੰ ਗੁਰੂ ਤੇ ਭਰੋਸਾ ਨਹੀਂ, ਤੈਨੂੰ ਗੁਰੂ ਦੀ ਬਾਣੀ ਤੇ ਭਰੋਸਾ ਨਹੀਂ, ਤੈਨੂੰ ਇਤਿਹਾਸ ਤੇ ਭਰੋਸਾ ਨਹੀਂ, ਤੇ ਤੂੰ ਫਿਰ ਸਿੱਖ ਕਿਵੇਂ ਹੈ? ਫਿਰ ਗੁਰੂ ਕੀ ਸੰਗਤ, ਇਹ ਵੀ ਸਾਡੇ ਮਨ ਵਿੱਚ ਇੱਕ ਵਹਿਮ ਹੀ ਹੈ ਵੀ ਅਸੀਂ ਸਿੱਖ ਹਾਂ। ਜੇ ਗੁਰੂ ਦੀ ਗੱਲ ਨਹੀਂ ਮੰਨਣੀ ਤੇ ਫਿਰ ਸਿੱਖ ਨਹੀਂ। ਗੁਰੂ ਕੀ ਸੰਗਤ, ਕੱਲਾ ਮੱਥਾ ਭਾਵੇਂ ਟੇਕੀ ਜਾਈਏ, ਗੁਰੂ ਸਾਹਿਬ ਕਹਿੰਦੇ ਨੇ ਨੱਕ ਘਸ ਗਈ ਮੱਥਾ ਟੇਕਦੇ ਟੇਕਦੇ ਵੀ, ਪਰ ਤੂੰ ਸਿੱਖ ਨਹੀਂ ਬਣ ਸਕਿਆ। ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਕੀ ਸੰਗਤ ਸਿੱਖ ਨੇ ਪ੍ਰਣ ਕਰਨਾ, ਔਰ ਤੁਸੀਂ ਵੀ ਸਾਰੇ ਕਰਕੇ ਜਾਇਓ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਦੀ ਕਿਸੇ ਅੱਗੇ ਸੀਸ ਨਹੀਂ ਝੁਕਾਣਾ, ਕਿਸੇ ਮੜੀ ਮਸਾਣ ਕਬਰ ਤੇ ਜਾ ਕੇ ਕਿਤੇ ਚੌਲ ਨਹੀਂ ਚੜਾਣੇ, ਕਿਤੇ ਦੀਵਾ ਨਹੀਂ ਬਾਲਣਾ। ਅਸੀਂ ਗੁਰੂ ਸਾਹਿਬ ਤੇਰੇ ਸਿੱਖ ਹਾਂ। ਠੀਕ ਹੈ ਜੀ? ਕਿਸੇ ਦਾ ਕੋਈ ਸਵਾਲ ਤਾਂ ਨਹੀਂ ਇਹਦੇ ਪ੍ਰਤੀ? ਆਮ ਸੰਗਤ ਕਹਿ ਦਿੰਦੀ ਹੁੰਦੀ ਜੀ ਇੱਕੋ ਹੀ ਗੱਲ ਹੈ, ਪੀਰ ਸਾਂਝੇ ਹੀ ਹੁੰਦੇ ਨੇ। ਕਿਤੇ ਭਾਈ ਗੁਰਦਾਸ ਜੀ ਨੂੰ ਪੁੱਛੀਏ ਨਾ ਕਿ ਅਸੀਂ ਪੀਰ ਦੀ ਪੂਜਾ ਕਰਨਾ ਚਾਹੁੰਦੇ ਹਾਂ, ਭਾਈ ਸਾਹਿਬ ਦੱਸੋ ਪੀਰ ਕੌਣ ਹੈ? ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਜਾਹਰ ਪੀਰ ਜਗਤ ਗੁਰੂ ਨਾਨਕ ਸਾਹਿਬ, ਗੁਰੂ ਗ੍ਰੰਥ ਸਾਹਿਬ ਦਸਾਂ ਪਾਤਸ਼ਾਹਾਂ ਦੀ ਜੋਤ ਹਾਜ਼ਰਾਂ ਹਜ਼ਾਰ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਹਜ਼ਾਰਾਂ ਹਜ਼ਾਰ ਪੀਰ ਨੇ। ਇਸ ਤੋਂ ਵੱਡਾ ਪੀਰ ਕੋਈ ਨਹੀਂ, ਸਭ ਤੋਂ ਵੱਡਾ। ਸੋ ਗੁਰੂ ਕੀ ਸੰਗਤ, ਸਾਨੂੰ ਹਮੇਸ਼ਾ ਦ੍ਰਿੜ ਕਰਕੇ ਆਪਣੇ ਹਿਰਦੇ ਨੂੰ ਪੱਕਿਆਂ ਕਰਕੇ ਰੱਖਣਾ ਚਾਹੀਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸੀਸ ਨਹੀਂ ਝੁਕਾਵਾਂਗੇ। ਆਓ ਗੁਰੂ ਕੀ ਸੰਗਤ, ਅਗਲਾ ਸਵਾਲ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਕਰਾਂ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਥੋੜਾ ਟਾਈਮ ਲਵਾਂ। ਅੱਜ ਕੁਛ ਮੇਰਾ ਆਪਣੀ ਤਬੀਅਤ ਕੋਈ ਜ਼ਿਆਦਾ ਸਾਥ ਨਹੀਂ ਦੇ ਰਹੀ। ਮੈਂ ਸਿੰਘਾਂ ਨੂੰ ਕਹਿ ਰਿਹਾ ਸੀ ਕਿ ਤੁਸੀਂ ਵਿਚਾਰ ਕਰੋ ਸੰਗਤ ਨਾਲ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਗ੍ਰੰਥ ਸਾਹਿਬ ਵਿੱਚੋਂ ਆਪਾਂ ਕੁਝ ਨਾ ਕੁਝ ਜਾਣਕਾਰੀ ਲਈਏ ਗੁਰੂ ਗ੍ਰੰਥ ਸਾਹਿਬ ਜੀ ਬਾਰੇ। ਕੀ ਆਪਾਂ ਜਾਣਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ ਜੀ? ਹਾਂਜੀ, ਇੱਕ ਹੱਥ ਖੜਾ ਹੋਇਆ। ਮੈਂ ਕੋਸ਼ਿਸ਼ ਕਰਾਂ ਕਿ ਜੇ ਕੋਈ ਸਭ ਤੋਂ ਛੋਟਾ ਬੱਚਾ ਇਸ ਗੱਲ ਦਾ ਉੱਤਰ ਦੇ ਸਕੇ। ਆਜੋ ਬੇਟਾ, ਆਜੋ, ਸ਼ਾਬਾਸ਼, ਤੁਸੀਂ ਆਓ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? ਆ ਜਾਓ ਬੇਟਾ ਜੀ, ਸ਼ਾਬਾਸ਼। ਸਾਰੀ ਸੰਗਤ ਨੂੰ ਦੱਸੋ, ਗੁਰੂ ਕੀ ਸੰਗਤ, ਸਾਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਬਾਰੇ ਪਤਾ ਹੋਣਾ ਚਾਹੀਦਾ ਕਿ ਨਹੀਂ?
ਹੋਣਾ ਚਾਹੀਦਾ ਨਾ, ਜਾਣਕਾਰੀ ਹੋਣੀ ਚਾਹੀਦੀ ਵੀ ਜਿਸ ਗੁਰੂ ਨੂੰ ਅੱਜ ਕੱਲ੍ਹ ਗੁਰੂ ਕੀ ਸੰਗਤ ਤਾਂ ਮਨਮੁਖੀਏ ਕੋਈ ਸਵਾਮੀਏ ਸੂਮੀਏ ਡੇਰੇਦਾਰ ਬੜੇ ਫਿਰਦੇ ਨੇ ਜਿਹੜੇ ਸਿੱਖਾਂ ਨੂੰ ਪੁੱਛ ਲੈਂਦੇ ਨੇ ਦੱਸ ਕਿੰਨੇ ਗੁਰੂਆਂ ਦੀ ਬਾਣੀ, ਤੇ ਸਾਨੂੰ ਪਤਾ ਹੀ ਨਹੀਂ, ਅਸੀਂ ਸਿਰ ਜਿਹਾ ਝੁਕਾ ਕੇ ਕਵਾਂਗੇ ਜੀ ਦਸਾਂ ਦੀ, ਤੇ ਅਗਲਾ ਮਜ਼ਾਕ ਉਡਾ ਦਿੰਦਾ ਵੀ ਉਵੇਂ ਗੁਰੂ ਦਾ ਸਿੱਖ ਆ ਤੇ ਦੱਸੋ ਇਹਨੂੰ ਇਹ ਨਹੀਂ ਪਤਾ। ਆਓ ਗੁਰੂ ਕਾ ਲਾਲ ਦੱਸ ਰਿਹਾ ਕਿ ਗੁਰੂ ਸਾਹਿਬ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਛੇ ਗੁਰੂਆਂ ਦੀ ਬਾਣੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਪੰਜ ਗੁਰੂ ਅਤੇ ਨੌਵੇਂ ਗੁਰੂ ਜੀ ਦੀ ਬਾਣੀ ਹੈ ਅਤੇ ਚਾਰ ਗੁਰਸਿੱਖਾਂ ਦੀ, ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਦੀ ਬਾਣੀ ਸ਼ਾਮਲ ਹੈ। ਕੁੱਲ ਅੰਗ ਚੌਦਾਂ ਸੌ ਤੀਹ ਹੈ, ਗਿਆਰਾਂ ਭੱਟ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਗੁਰੂ ਕੀ ਸੰਗਤ ਸੱਚ ਕਰਕੇ ਦੱਸਿਓ ਵੀ ਆਪਾਂ ਸਾਰਿਆਂ ਨੂੰ ਪਤਾ ਸੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਛੇ ਗੁਰੂਆਂ ਦੀ ਬਾਣੀ ਹੈ? ਸਾਰਿਆਂ ਨੂੰ ਪਤਾ ਨਹੀਂ ਸੀ ਪਤਾ ਸਾਰਿਆਂ ਨੂੰ। ਹਾਂ, ਕੁਝ ਸੰਗਤ ਨੂੰ ਪਤਾ। ਮੈਂ ਸਾਰੀ ਸੰਗਤ ਦੀ ਜਾਣਕਾਰੀ ਲਈ ਕਹਿ ਰਿਹਾ, ਗੁਰੂ ਕੀ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕਿੰਨੇ ਗੁਰੂਆਂ ਦੀ ਬਾਣੀ ਜੀ? ਹਾਂਜੀ, ਸਾਰੀ ਸੰਗਤ ਨੂੰ ਪਤਾ ਲੱਗ ਗਿਆ। ਕਿੰਨੇ ਭਗਤ ਸਾਹਿਬਾਨਾਂ ਦੀ ਬਾਣੀ? ਪੰਦਰਾਂ ਜੀ। ਕਿੰਨੇ ਭਗਤ ਸਾਹਿਬ? ਔਰ ਇੱਕ ਅੱਗੇ ਸਵਾਲ ਮੈਂ ਇਸ ਨੂੰ ਥੋੜਾ ਜੋੜਾਂ, ਬੇਟੇ ਨੇ ਠੀਕ ਦੱਸਿਆ, ਬੇਟਾ ਤੁਸੀਂ ਵੀ ਧਿਆਨ ਰੱਖਣਾ। ਚਾਰ ਗੁਰਸਿੱਖ ਕਹਿ ਦਿੰਦੇ ਆ ਤੇ ਗਿਆਰਾਂ ਭੱਟ ਸਾਹਿਬਾਨ ਕਹਿ ਦਿੰਦੇ ਆ, ਇਦਾਂ ਹੀ ਕਹਿੰਦੇ ਆ ਨਾ। ਪਰ ਕਿਤੇ ਮਨ ਨਾਲ ਸੋਚਿਓ ਕਿ ਭੱਟ ਸਾਹਿਬਾਨ ਗੁਰੂ ਦੇ ਸਿੱਖ ਨਹੀਂ ਸੀ? ਸਿੱਖ ਸਨ ਨਾ। ਕਦੇ ਵੀ ਨਹੀਂ ਨਖੇੜਨਾ ਕਿ ਗਿਆਰਾਂ ਭੱਟ ਤੇ ਚਾਰ ਗੁਰਸਿੱਖ। ਨਹੀਂ, ਗੁਰੂ ਕੀ ਸੰਗਤ ਸਾਰੇ ਗੁਰਸਿੱਖਾਂ ਨੂੰ ਇਕੱਠਾ ਦੱਸਣਾ। ਉਹਦੇ ਵਿੱਚੋਂ ਇੱਕ ਅਲੱਗ ਗੱਲ ਹੈ ਕਿ ਗਿਆਰਾਂ ਇੱਕੋ ਪਰਿਵਾਰ ਦੇ ਸਕੇ ਭਰਾ, ਗਿਆਰਾਂ ਸਕੇ ਭਰਾ ਭੱਟ ਸਾਹਿਬਾਨ, ਔਰ ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੋ ਸਕੇ ਭਰਾ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਕੀ ਬਾਣੀ ਅੰਕਿਤ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ, ਇਸ ਗੱਲ ਨੂੰ ਅਸੀਂ ਧਿਆਨ ਰੱਖਣਾ, ਨਖੇੜਨਾ ਨਹੀਂ, ਕਿਉਂਕਿ ਭੱਟ ਸਾਹਿਬਾਨ ਵੀ ਗੁਰੂ ਦੇ ਸਿੱਖ ਸਨ।
ਤੁਸੀਂ ਕਲੈਰੀਫਾਈ ਕਰੋ, ਸਿੰਘ ਨੇ ਕਿਹਾ ਚਾਰ ਗੁਰ।
ਹਾਂ ਹਾਂ ਮੈਂ ਬਿਲਕੁਲ ਕਹਿਣ ਜਾ ਰਿਹਾ। ਔਰ ਜਿਹੜਾ ਚਾਰ ਗੁਰੂ ਕੇ ਸਿੱਖਾਂ ਨੂੰ ਅਲੱਗ ਦੱਸਿਆ, ਬੇਟਾ ਦੱਸ ਸਕਦੇ ਹੋ ਕਿਹੜੇ ਕਿਹੜੇ ਚਾਰ ਗੁਰਸਿੱਖਾਂ ਦੀ ਬਾਣੀ ਦੱਸਦੇ?
ਭਾਈ ਸੁੰਦਰ ਜੀ, ਭਾਈ ਸੱਤਾ ਜੀ, ਭਾਈ ਬਲਵੰਡਾ ਜੀ, ਭਾਈ ਮਰਦਾਨਾ ਜੀ।
ਹਾਂਜੀ, ਹਾਂਜੀ। ਗੁਰੂ ਕੀ ਸੰਗਤ ਹੋਰ ਇੱਕ ਧਿਆਨ ਕਰਨਾ ਇੱਥੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਜਿੱਥੇ ਵੀ ਜਿਸ ਗੁਰੂ ਕੇ ਸਿੱਖ ਨੇ ਜਾਂ ਭਗਤ ਸਾਹਿਬਾਨ ਨੇ ਜਾਂ ਗੁਰੂ ਸਾਹਿਬਾਨ ਨੇ ਬਾਣੀ ਉਚਾਰਨ ਕੀਤੀ, ਉੱਥੇ ਮਹੱਲਾ ਪਹਿਲਾ, ਮਹੱਲਾ ਦੂਜਾ, ਬਾਣੀ ਭਗਤ ਰਵਿਦਾਸ ਜੀਓ ਕੀ, ਇਸੇ ਤਰ੍ਹਾਂ ਬਾਬਾ ਸੱਤਾ ਜੀ, ਬਲਵੰਡ ਜੀ, ਜਿਨ੍ਹਾਂ ਜਿਨ੍ਹਾਂ ਦੇ ਨਾਮ ਤੇ ਬਾਣੀ ਅੰਕਿਤ ਹੋਈ ਉਹਨਾਂ ਦਾ ਵੇਰਵਾ ਆਇਆ। ਹੁਣ ਜਿਹੜਾ ਆਪਾਂ ਚੌਥਾ ਗੁਰੂ ਕਾ ਸਿੱਖ ਕਹਿੰਦੇ ਆ ਬਾਬਾ ਮਰਦਾਨਾ ਜੀ, ਹਕੀਕਤ ਹੈ ਬਾਬਾ ਮਰਦਾਨਾ ਜੀ ਦੀ ਬਾਣੀ ਉਹਨਾਂ ਨੇ ਉਚਾਰਨ ਨਹੀਂ ਕੀਤੀ। ਕਿਉਂ? ਜਿੱਥੇ ਸ਼ਲੋਕ ਆਉਂਦਾ ਹੈ ਨਾ, ਬਾਬਾ ਮਰਦਾਨਾ ਜੀ ਦਾ ਨਾਮ ਆਉਂਦਾ, ਉੱਥੇ ਪਹਿਲਾਂ ਮਹੱਲਾ ਪਹਿਲਾ ਤੇ ਅੱਗੇ ਮਰਦਾਨਾ ਲਿਖਿਆ। ਉੱਥੇ ਮਹੱਲਾ ਪਹਿਲਾ ਦਾ ਮੀਨਿੰਗ ਹੈ ਕਿ ਉਹ ਸ਼ਬਦ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਬਾਬਾ ਮਰਦਾਨਾ ਜੀ ਦਾ ਉਚਾਰਨ ਸ਼ਬਦ ਨਹੀਂ ਕੀਤਾ ਹੋਇਆ। ਕਿਉਂਕਿ ਅੱਜ ਦਾ ਟਾਈਮ ਹੈ ਕਿ ਬਹੁਤਾ ਕੁਝ ਐਵੇਂ ਲਿਖ ਦਿੱਤਾ ਗਿਆ ਹੈ, ਪਰ ਜੇ ਉਹਨੂੰ ਥਿਊਰੀਕਲੀ ਇੱਕ ਥਿਊਰੀਕਲੀ ਇੱਕ ਗੁਰੂ ਸਾਹਿਬ ਦਾ ਢੰਗ ਹੈ ਬਾਣੀ ਲਿਖਣ ਦਾ। ਗੁਰੂ ਸਾਹਿਬ ਨੇ ਉੱਤੇ ਸਪੈਸ਼ਲ ਵੇਰਵਾ ਦਿੱਤਾ ਕਿ ਕਿਹਨੇ ਬਾਣੀ ਉਚਾਰਨ ਕੀਤੀ, ਕਿਹੜੇ ਰਾਗ 'ਚ ਗਾਣੀ, ਕਿਹੜੇ ਘਰ ਵਿੱਚ ਗਾਣੀ, ਇੱਕ ਇੱਕ ਚੀਜ਼ ਦਾ ਵੇਰਵਾ ਦਿੱਤਾ ਹੋਇਆ। ਉੱਥੇ ਮਰਦਾਨਾ ਜੀ ਪ੍ਰਥਾਏ ਸ਼ਬਦ ਜ਼ਰੂਰ ਵਿਚਾਰਿਆ ਗਿਆ, ਕਿਹਾ ਗਿਆ, ਪਰ ਉੱਥੇ ਪਹਿਲਾਂ ਤੁਸੀਂ ਜਿਹੜੇ ਸਿੰਘਾਂ ਨੇ ਪੜ੍ਹੀ ਹੋਣੀ ਬਾਣੀ, ਮਹੱਲਾ ਪਹਿਲਾਂ ਹੀ ਆਉਂਦਾ ਨਾ ਲਿਖਿਆ ਜੀ, ਉਹਦਾ ਮੀਨਿੰਗ ਕੀ ਹੈ ਕਿ ਗੁਰੂ ਨਾਨਕ ਸਾਹਿਬ ਨੇ ਸ਼ਬਦ ਉਚਾਰਨ ਕੀਤਾ ਹੋਇਆ, ਬਾਬਾ ਮਰਦਾਨਾ ਜੀ ਨੇ ਨਹੀਂ। ਤਿੰਨ ਗੁਰੂ ਕੇ ਸਿੱਖਾਂ ਦੀ ਬਾਣੀ ਆਉਂਦੀ ਹੈ, ਗਿਆਰਾਂ ਭੱਟ ਸਾਹਿਬਾਨ ਔਰ ਤਿੰਨ ਨਾਲ ਗੁਰੂ ਕੇ ਸਿੱਖ ਲਾ ਕੇ ਚੌਦਾਂ ਟੋਟਲ ਗੁਰੂ ਕੇ ਸਿੱਖਾਂ ਨੇ ਬਾਣੀ ਉਚਾਰਨ ਕੀਤੀ ਹੈ। ਔਰ ਗੁਰੂ ਸਾਹਿਬ ਦੇ ਚੌਦਾਂ ਸੌ ਅੰਗ ਤੀਹ, ਚੌਦਾਂ ਸੌ ਤੀਹ ਅੰਗ ਹਨ ਜਿਨ੍ਹਾਂ ਦੇ ਉੱਤੇ ਗੁਰਬਾਣੀ ਅੱਜ ਦਾ ਸਰੂਪ ਹੈ, ਜੋ ਜਿਹਦੇ ਉੱਤੇ ਗੁਰਬਾਣੀ ਸੁਭਾਇਮਾਨ ਹੈ। ਵੈਸੇ ਪੁਰਾਤਨ ਸਰੂਪ ਨੇ ਜਿਹੜੇ ਵੱਡੇ ਵੱਡੇ ਆਕਾਰ ਨੇ, ਉਹਨਾਂ ਦੇ ਵਿੱਚ ਅੰਗਾਂ ਦੀ ਗਿਣਤੀ ਵੱਧ ਵੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਆਓ ਗੁਰੂ ਕੀ ਸੰਗਤ, ਅਗਲਾ ਸਵਾਲ ਮੈਂ ਗੁਰਬਾਣੀ ਵਿੱਚੋਂ ਕਰਨ ਜਾ ਰਿਹਾ। ਸੁਖਮਨੀ ਸਾਹਿਬ ਦਾ ਪਾਠ ਆਪ ਜ਼ਰੂਰ ਸਿੰਘ ਕਰਦੇ ਹੋਵੋਗੇ। ਹਾਂਜੀ, ਕਿਹੜਾ ਕਿਹੜਾ ਸਿੰਘ ਕਰਦਾ ਜੀ ਗੁਰੂ ਸੁਖਮਨੀ ਸਾਹਿਬ ਦਾ ਪਾਠ? ਹਾਂਜੀ, ਵੈਰੀ ਗੁੱਡ। ਗੁਰੂ ਸਾਹਿਬ ਹੋਰ ਵਧੇਰੇ ਕਿਰਪਾ ਕਰਨ, ਅਸੀਂ ਸਾਰੀ ਸੰਗਤ ਬਾਣੀ ਪੜ੍ਹੀਏ। ਸੁਖਮਨੀ ਸਾਹਿਬ ਬਾਣੀ ਦੇ ਵਿੱਚ ਗੁਰੂ ਕੀ ਸੰਗਤ ਸ਼ਲੋਕ ਆਉਂਦਾ, ਮੈਂ ਆਖਰੀ ਗੱਲ ਕਰਕੇ ਸਮਾਪਤੀ ਕਰ ਦੇਣੀ। ਹੁਕਮ ਹੋਇਆ ਕਿ ਥੋੜੇ ਦਿਨਾਂ ਬਾਅਦ ਫਿਰ ਤੁਹਾਡੇ ਪਿੰਡ ਵਿੱਚ ਆਉਣਾ, ਫਿਰ ਬਹੁਤ ਸਾਰੀਆਂ ਗੁਰਮਤਿ ਦੀਆਂ ਗੱਲਾਂ ਕਰਾਂਗੇ। ਸੁਖਮਨੀ ਸਾਹਿਬ ਵਿੱਚ ਇੱਕ ਸ਼ਲੋਕ ਆਉਂਦਾ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਣਹਾਰ, ਸੰਤ ਕੀ ਨਿੰਦਾ ਨਾਨਕਾ।
ਆਪ ਸਾਰੀ ਸੰਗਤ ਤੇ ਬਹੁਤ ਕਿਰਪਾ ਹੈ। ਇਸ ਸ਼ਲੋਕ ਦੇ ਅਰਥ ਕਰਕੇ ਆਪ ਸੰਗਤ ਵਿੱਚੋਂ ਕੋਈ ਦੱਸੇਗਾ। ਆ ਜਾਓ, ਆ ਜਾਓ, ਬਿਲਕੁਲ ਸ਼ਰਮਾਣਾ ਨਹੀਂ। ਮੀਨਿੰਗ ਹੈ ਕਿ ਆਪਾਂ ਸਿੱਖਣ ਆਏ ਹਾਂ, ਗੁਰੂ ਦੀ ਗੱਲ ਸਿੱਖਣੀ ਕੁਝ ਨਾ ਕੁਝ। ਹਾਂਜੀ, ਕੋਈ ਦੱਸ ਸਕਦਾ ਅਰਥ ਕਰਕੇ ਇਸ ਸ਼ਲੋਕ ਦੇ? ਔਰ ਬੜਾ ਆਸਾਨ ਹੈ, ਕੋਈ ਔਖੀ ਗੱਲ ਨਹੀਂ। ਸਿੰਘ ਸਾਹਿਬ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਆ ਜਾਓ। ਸਿੰਘੋ ਤੁਸੀਂ ਤਿੰਨੇ ਹੀ ਆ ਜਾਓ ਫਿਰ, ਕੋਈ ਗੱਲ ਨਹੀਂ, ਤੁਸੀਂ ਤਿੰਨੋਂ ਹੀ ਆ ਜਾਓ। ਆਓ ਗੁਰੂ ਕੀ ਸੰਗਤ ਦੇਖੋ, ਆਪਾਂ ਮੈਂ ਕਿਤੇ ਪੜ੍ਹਿਆ ਸੀ ਇਸ ਗੱਲ ਨੂੰ ਵੀ ਜਿਵੇਂ ਕਿਤੇ ਫੁੱਲ ਖਿੜਿਆ ਹੁੰਦਾ ਨਾ ਗੁਰੂ ਕੀ ਸੰਗਤ, ਫੁੱਲ ਗੁਲਾਬ ਦਾ ਫੁੱਲ ਹੋਵੇ, ਉਹਦੀ ਆਲੇ ਦੁਆਲੇ ਨਾ ਮਹਿਕ ਜਾਂਦੀ ਦੂਰ ਤੱਕ ਖੁਸ਼ਬੂ, ਪਤਾ ਕਿ ਇੱਥੇ ਫੁੱਲ ਨੇ। ਤੇ ਜੇ ਗੁਰੂ ਕੇ ਸਿੱਖ ਰਹਿੰਦੇ ਹੋਣ, ਗੁਰੂ ਕੇ ਸਿੱਖ ਵਿੱਚ ਵੀ ਖੁਸ਼ਬੂ ਆਉਣੀ ਚਾਹੀਦੀ। ਕਿਆ ਗੁਰੂ ਕਾ ਸਿੱਖ ਹੈ? ਕਾਹਦੀ? ਗੁਰੂ ਦੇ ਸ਼ਬਦ ਦੀ ਖੁਸ਼ਬੂ। ਸੋ ਗੁਰੂ ਕੀ ਸੰਗਤ, ਗੁਰੂ ਸਾਹਿਬ ਕਿਰਪਾ ਕਰਨ। ਆਓ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਛੋਟੀ ਜੀ ਗੱਲ ਹੈ, ਆਓ ਤੁਸੀਂ ਇਸ ਗੁਰੂ ਸਾਹਿਬ ਦੇ ਵਚਨ ਦਾ ਅਰਥ ਕਰਕੇ ਦੱਸੋ। ਹਾਂਜੀ ਬੋਲੋ, ਜਿੰਨਾ ਜਿਵੇਂ ਪਤਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਕੀਕਤ ਇਹ ਹੈ ਕਿ ਮੈਂ ਚਾਹੁੰਦਾ ਵੀ ਆਪਾਂ ਸਾਰੇ ਗੁਰੂ ਕੀ ਬਾਣੀ ਨੂੰ ਵਿਚਾਰਨ ਵਾਲੇ ਬਣੀਏ। ਇੱਕ ਝਿਜਕ ਹੀ ਹੈ, ਪਤਾ ਹੋਵੇ ਕਿ ਕੀ ਮੈਥਡ ਹੈ।
ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੋ ਗੁਰਮੁਖ ਸੰਤਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ। ਨਾਲ ਹੀ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜਿਹੜੇ ਜਿਹੜੇ ਅਵਤਾਰ ਵਿੱਚ ਸੰਤ ਮਹਾਂਪੁਰਸ਼ ਇਸ ਧਰਤੀ ਤੇ ਆਏ ਹਨ,
ਉਹਨਾਂ ਦੀ ਨਿੰਦਾ,
ਉਹਨਾਂ ਦੀ ਨਿੰਦਾ ਹੁੰਦੀ ਰਹੀ ਹੈ।
ਉਹਨਾਂ ਦੀ ਕੋਈ ਨਿੰਦਿਆ ਕਰ, ਚਲੋ ਕੋਈ
ਹਾਂ ਹਾਂ, ਸੰਤ ਕੀ ਨਿੰਦਾ ਨਾਨਕਾ।
ਬਹੁਰ ਬਹੁਰ ਅਵਤਾਰ।
ਹਾਂਜੀ ਆ ਜਾਓ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਸਾਰੇ ਸਿੰਘਾਂ ਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਖੜੋ, ਇੱਥੇ ਹੀ ਖੜੋ ਮੇਰੇ ਨਾਲ। ਹਾਂਜੀ, ਗੁਰੂ ਸਾਹਿਬ ਕਿਰਪਾ ਕਰਨ। ਮੈਂ ਧੰਨਵਾਦੀ ਹਾਂ ਆਪਣੇ ਵੀਰ ਦਾ। ਗੁਰੂ ਕੀ ਸੰਗਤ, ਪਤਾ ਕੀ ਗੱਲ ਹੈ, ਬਸ ਮਾਈਕ ਤੇ ਆ ਕੇ ਬੋਲਣਾ ਬੜਾ ਔਖਾ ਆ। ਹਕੀਕਤ ਇਹ ਹੈ ਕਿ ਵਾਕਿਆ ਝਿਜਕ ਲੱਗਦੀ ਜੇ ਕਦੀ ਬੰਦਾ ਨਾ ਬੋਲਿਆ ਹੋਵੇ ਤੇ ਘਬਰਾਹਟ ਵੀ ਹੋ ਜਾਂਦੀ ਹੁੰਦੀ। ਜਦੋਂ ਮੈਂ ਪਹਿਲੀ ਵਾਰੀ ਬੋਲਿਆ ਸੀ ਤਾਂ ਮੇਰੀਆਂ ਲੱਤਾਂ ਕੰਬਣ ਲੱਗ ਗਈਆਂ ਸੀ, ਪਰ ਫਿਰ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ। ਆਓ ਗੁਰੂ ਕੀ ਸੰਗਤ, ਸ਼ਲੋਕ ਵੱਲ ਧਿਆਨ ਕਰਨਾ।
ਇਹ ਸਾਡੀ ਸਾਰਿਆਂ ਦੀ ਬਿਰਤੀ ਇਹੀ ਆ ਜੋ ਅਰਥ ਵੀਰ ਨੇ ਕਰਕੇ ਹਾਂਜੀ ਗੱਲ ਨਹੀਂ ਕਰਨੀ, ਹੁਣ ਥੋੜਾ ਜਿਹਾ ਧਿਆਨ ਕਰਨਾ। ਸਾਡੀ ਸਾਰਿਆਂ ਦੀ ਬਿਰਤੀ, ਅਸੀਂ ਸਾਰੇ ਅਰਥ ਇਹੀ ਜਾਣਦੇ ਆ ਕਿ ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਹਾਰ। ਜਿਹੜਾ ਬੰਦਾ ਸੰਤਾਂ ਦੀ ਸ਼ਰਨ ਵਿੱਚ ਆ ਜਾਂਦਾ ਉਹਦਾ ਪਾਰ ਉਤਾਰਾ ਹੋ ਜਾਂਦਾ। ਇਸੇ ਤਰ੍ਹਾਂ ਹੀ ਨਹੀਂ। ਹੁਣ ਸਵਾਲ ਇਹ ਪੈਦਾ ਹੁੰਦਾ ਸਿੰਘ ਸਾਹਿਬ, ਅਸੀਂ ਸੰਤ ਕਿਹਨੂੰ ਮੰਨੀਏ? ਕਿਉਂਕਿ ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ ਬ੍ਰਹਮ ਗਿਆਨੀ ਕੀ ਗਤ। ਹੁਣ ਜੇ ਮੈਂ ਆਪ ਬ੍ਰਹਮ ਗਿਆਨੀ ਹੋਵਾਂ ਗੁਰੂ ਕੀ ਸੰਗਤ, ਤੇ ਮੈਂ ਤਾਂ ਕਹਿ ਸਕਣਾ ਵੀ ਇਹ ਵੀ ਬ੍ਰਹਮ ਗਿਆਨੀ ਹੈ, ਜੇ ਮੈਂ ਆਪ ਹੋਵਾਂ, ਕਿਉਂਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਬ੍ਰਹਮ ਗਿਆਨੀ
ਜੇ ਮੈਂ ਆਪ ਬ੍ਰਹਮ ਗਿਆਨੀ ਹੋਵਾਂ ਤਾਂ ਮੈਂ ਇਹਨੂੰ ਤਾਂ ਕਹਾਂਗਾ ਵੀ ਇਹ ਬ੍ਰਹਮ ਗਿਆਨੀ ਹੈ, ਤੇ ਮੈਨੂੰ ਤਾਂ ਊੜਾ ਆੜਾ ਵੀ ਨਹੀਂ ਆਉਂਦਾ, ਮੈਂ ਇਹਨੂੰ ਕਹਿੰਦਾ ਵੀ ਇਹ ਸੰਤ ਨੇ, ਮਹਾਂਪੁਰਸ਼ ਨੇ, ਬ੍ਰਹਮ ਗਿਆਨੀ ਨੇ। ਗੁਰੂ ਗੁਰੂ ਗ੍ਰੰਥ ਸਾਹਿਬ ਦੀ ਗੱਲ ਤੋਂ ਅਸੀਂ ਉਲਟ ਗਏ,
ਪੂਰਾ ਸ਼ਬਦ ਬ੍ਰਹਮ ਗਿਆਨੀ
ਉਲਟ ਉਲਟ ਹੋ ਗਏ। ਧਿਆਨ ਕਰਨਾ, ਮੈਂ ਦੋ ਤਿੰਨ ਮਿੰਟ ਲੈ ਕੇ ਤੁਹਾਨੂੰ ਇਸ ਗੱਲ ਤੇ ਕਲੀਅਰ ਕਰਾਂ। ਹੁਣ ਜੇ ਮੈਨੂੰ ਆਪ ਬ੍ਰਹਮ ਗਿਆਨੀ ਦਾ ਨਹੀਂ ਪਤਾ ਕਿ ਬ੍ਰਹਮ ਗਿਆਨ ਕੀ ਹੈ, ਬ੍ਰਹਮ ਗਿਆਨ ਕੌਣ ਹੈ, ਤੇ ਅੱਜ ਦਾ ਟਾਈਮ ਹੈ, ਅਸੀਂ ਸ਼ਾਇਦ ਮੈਂ ਵੀ ਚੋਲਾ ਪਾਇਆ ਵੀ ਜਿਹਨੇ ਲੰਮਾ ਚੋਲਾ ਪਾਇਆ ਹੈ ਸੰਤ ਜੀ ਨੇ। ਭਲਿਆ ਤੈਨੂੰ ਕਿਵੇਂ ਪਤਾ ਲੱਗ ਗਿਆ ਕਿ ਸੰਤ? ਬ੍ਰਹਮ ਗਿਆਨੀ ਆਪ
ਪਰਮੇਸ਼ਰ
ਪਰ ਕਿਹਾ ਨਾ ਗੁਰੂ ਸਾਹਿਬ ਨੇ ਬਾਣੀ 'ਚ, ਬ੍ਰਹਮ ਗਿਆਨੀ ਪਰਮਾਤਮਾ ਆਪ ਹੀ ਬ੍ਰਹਮ ਗਿਆਨੀ ਹੈ। ਇਸ ਕਰਕੇ ਆਪਣੀ ਗਤ ਉਹ ਆਪ ਜਾਣ ਸਕਦਾ, ਬੰਦਾ ਨਹੀਂ। ਗੁਰੂ ਕੀ ਸੰਗਤ, ਬੰਦਾ ਗੁਰੂ ਕਾ ਸਿੱਖ ਹੋ ਸਕਦਾ।
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ।
ਬ੍ਰਹਮ ਗਿਆਨੀ ਸਭ, ਤੇ ਕੌਣ ਹੈ ਬ੍ਰਹਮ ਗਿਆਨੀ? ਸਾਰੀ ਸ੍ਰਿਸ਼ਟੀ ਕਿਸੇ ਬੰਦੇ ਨੇ ਨਹੀਂ ਬਣਾਈ। ਕਿਹਨੇ ਬਣਾਈ? ਅਕਾਲ ਪੁਰਖ ਪਰਮਾਤਮਾ ਨੇ। ਬ੍ਰਹਮ ਗਿਆਨੀ ਸ਼ਬਦ ਪਰਮਾਤਮਾ ਵਾਸਤੇ ਵਰਤਿਆ ਗਿਆ, ਬੰਦਿਆਂ ਵਾਸਤੇ ਨਹੀਂ। ਸੰਤ ਸ਼ਬਦ ਪਰਮਾਤਮਾ ਵਾਸਤੇ ਵਰਤਿਆ ਗਿਆ। ਭਾਗ ਹੋਵਾ ਗੁਰ, ਤੇ ਗੁਰੂ ਕਿਹਦੇ ਨਾਲ ਮਿਲਦਾ ਜੀ?
ਸੰਤ ਨਾਲ। ਸੰਤ ਕੌਣ? ਪਰਮਾਤਮਾ।
ਸੰਤ ਨਾਲ ਮਿਲਦਾ। ਸੰਤ ਕੌਣ? ਕਿਉਂਕਿ ਗੁਰੂ ਬੰਦਿਆਂ ਨਾਲ ਨਹੀਂ ਮਿਲਦਾ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ।
ਦਰਗਹਿ ਕਾ ਵਸੀਠ।
ਗੁਰੂ ਪਰਮਾਤਮਾ ਨਾਲ ਮਿਲਦਾ ਹੈ। ਭਾਗ ਹੋਆ ਗੁਰ ਸੰਤ। ਇੱਥੇ ਸੰਤ ਸ਼ਬਦ ਪਰਮਾਤਮਾ ਵਾਸਤੇ ਵਰਤਿਆ ਗਿਆ ਕਿ ਗੁਰੂ ਨੇ ਕਿਰਪਾ ਕਰਕੇ ਮੈਨੂੰ ਪਰਮਾਤਮਾ ਨਾਲ ਮਿਲਤਾ, ਕਿਸੇ ਬੰਦੇ ਨਾਲ ਨਹੀਂ। ਹੁਣ ਗੱਲ ਜਿਹੜੀ ਮੈਂ ਕਹਿਣਾ ਚਾਹਨਾ, ਸੰਤ ਸ਼ਰਨ ਜੋ ਜਨ ਪਰੈ। ਗੁਰੂ ਕੀ ਸੰਗਤ, ਸਿੱਖ ਨੇ ਕਿਹਦੀ ਸ਼ਰਨ ਵਿੱਚ ਪੈਣਾ?
ਗੁਰੂ ਗ੍ਰੰਥ ਸਾਹਿਬ।
ਹਾਂਜੀ, ਕਿਹਦੀ ਸ਼ਰਨ ਵਿੱਚ?
ਸਿੱਖ ਨੇ ਕਿਹਦੀ ਸ਼ਰਨ ਚ ਪੈਣਾ? ਗੁਰੂ ਦੀ। ਤੇ ਫਿਰ ਆਪਾਂ ਇੱਥੇ ਸੰਤ ਕਿਹਨੂੰ ਕਹਿੰਦੇ ਆ? ਸਿੱਖ ਸੰਤ ਸ਼ਬਦ ਇੱਥੇ ਗੁਰੂ ਗ੍ਰੰਥ ਸਾਹਿਬ ਵਾਸਤੇ ਆਇਆ ਹੈ। ਜਿਹੜਾ ਜਨ, ਜਿਹੜਾ ਸੇਵਕ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਪੈ ਗਿਆ, ਸੋ ਜਨ ਉਧਰਨਹਾਰ, ਉਹਦਾ ਪਾਰ ਉਤਾਰਾ ਹੋ ਸਕਦਾ ਹੈ। ਸ਼ਰਨ ਦਾ ਅਰਥ ਹੈ ਕਿ ਸਿੱਖ ਦਾ ਜੀਵਨ ਗੁਰੂ ਗ੍ਰੰਥ ਸਾਹਿਬ ਅਨੁਸਾਰ ਬਣ ਜਾਵੇ। ਜਿਹੜੇ ਸਿੱਖ ਦਾ ਜੀਵਨ ਗੁਰੂ ਦੇ ਬਚਨਾਂ ਅਨੁਸਾਰ ਬਣ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਜਿਹੜਾ ਆ ਜਾਵੇ, ਉਹਦਾ ਪਾਰ ਉਤਾਰਾ ਹੋ ਸਕਦਾ ਹੈ। ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਨੂੰ ਸਰੀਰਾਂ ਨਾਲੋਂ ਤੋੜਦਾ, ਸਰੀਰਾਂ ਨਾਲ ਨਹੀਂ ਜੋੜਦਾ। ਕਿ ਅਸੀਂ ਕਿਸੇ ਬੰਦੇ ਨੂੰ ਕਹੀਏ ਜੀ ਇਹ ਤਾਂ ਬ੍ਰਹਮ ਗਿਆਨੀ ਹੈ ਤੇ ਸੰਤ ਹੈ, ਇਹ ਤੇ ਠੀਕ ਹੈ। ਦੇਖੋ ਗੁਰੂ ਕੀ ਸੰਗਤ, ਪੰਜ ਪਿਆਰੇ ਗੁਰੂ ਸਾਹਿਬ ਨੇ ਸਾਜੇ ਨਾ, ਪੰਜ ਪਿਆਰੇ ਸੀਸ ਦਿੱਤੇ, ਪਰ ਗੁਰੂ ਸਾਹਿਬ ਨੇ ਨਾਮ ਕਿੱਡਾ ਪਿਆਰਾ ਦਿੱਤਾ, ਭਾਈ ਦਇਆ ਸਿੰਘ ਜੀ। ਗੁਰੂ ਸਾਹਿਬ ਕਹਿ ਦਿੰਦੇ ਬ੍ਰਹਮ ਗਿਆਨੀ ਦਇਆ ਸਿੰਘ ਜੀ। ਜੇ ਇਹਦੇ ਵਿੱਚ ਜ਼ਿਆਦਾ ਵੱਡੀ ਵਡਿਆਈ ਹੁੰਦੀ ਨਾ, ਅਸੀਂ ਤਾਂ ਐਵੇਂ ਹੀ ਵਡਿਆਈਆਂ ਪਤਾ ਨਹੀਂ ਫੋਕੀਆਂ ਹੀ ਦੇਈ ਜਾਂਦੇ ਹਾਂ, ਪਰ ਮੈਂ ਕਹਿੰਦਾ ਮਨ ਦੀ ਅਗਿਆਨਤਾ ਕਰਕੇ। ਗੁਰੂ ਸਾਹਿਬ ਕਹਿ ਦਿੰਦੇ ਸੰਤ ਸਾਹਿਬ ਸਿੰਘ ਜੀ, ਸੰਤ ਦਇਆ ਸਿੰਘ ਜੀ। ਨਹੀਂ, ਗੁਰੂ ਸਾਹਿਬ ਨੇ ਕਿਹਾ ਬੇਟਾ ਭਾਈ ਸ਼ਬਦ ਸਭ ਤੋਂ ਕੀਮਤੀ ਹੈ ਮੇਰੇ ਸਿੱਖ ਵਾਸਤੇ, ਭਾਈ ਦਇਆ ਸਿੰਘ। ਕਿੰਨਾ ਸੋਹਣਾ ਨਾਮ ਦਿੱਤਾ, ਕਿਉਂਕਿ ਇਹ ਸਾਰੇ ਸ਼ਬਦ, ਸੰਤ ਸ਼ਬਦ ਸੰਗਤ ਵਾਸਤੇ ਵਰਤਿਆ ਗਿਆ। ਸੰਤੋ ਰਾਮ ਨਾਮ ਨਿਸਤਰੀਐ। ਗੁਰੂ ਸਾਹਿਬ ਸਾਰੀ ਸੰਗਤ ਨੂੰ ਆਵਾਜ਼ ਮਾਰਦੇ ਨੇ, ਗੁਰੂ ਕੇ ਸਿੱਖੋ, ਪਰਮਾਤਮਾ ਦਾ ਨਾਮ ਨਿਸਤਾਰਾ ਕਰ ਸਕਦਾ ਹੈ। ਸੰਤ ਸ਼ਬਦ ਪਰਮਾਤਮਾ ਵਾਸਤੇ ਵਰਤਿਆ ਗਿਆ, ਸੰਤ ਸ਼ਬਦ ਸੰਗਤ ਵਾਸਤੇ, ਗੁਰਸਿੱਖਾਂ ਵਾਸਤੇ ਵਰਤਿਆ ਗਿਆ, ਪੂਰਿਆਂ ਵਾਸਤੇ, ਨਾਟ ਸਿੰਗਲ ਪਰਸਨ, ਇੱਕ ਵਾਸਤੇ ਨਹੀਂ। ਸੰਤ ਸ਼ਬਦ ਗੁਰੂ ਵਾਸਤੇ ਵਰਤਿਆ ਗਿਆ। ਇੱਥੇ ਸੰਤ ਜਿਹੜਾ ਜਨ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਪੈ ਜਾਵੇ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ। ਹੁਣ ਜਿਹੜੀ ਸੰਤ ਕੀ ਨਿੰਦਾ ਹੈ, ਹੁਣ ਗੁਰੂ ਕੀ ਸੰਗਤ ਮੇਰੇ ਵਰਗੇ ਨੇ ਚੋਲਾ ਵੀ ਪਾਇਆ ਹੋਵੇ, ਲੱਖ ਕਾਲੀਆਂ ਕਰਤੂਤਾਂ ਹੋਣ, ਆਪਾਂ ਕਹਿੰਦੇ ਆ ਨਾ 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 ਸੰਤਾਂ ਨੂੰ ਕੁਝ ਨਹੀਂ, ਨਿੰਦਾ। ਗੁਰੂ ਸਾਹਿਬ ਨੇ ਕਿਹਾ ਬਾਣੀ 'ਚ ਨਿੰਦਾ ਨਹੀਂ ਕਰਨੀ। ਭਲਿਓ ਅੱਜ ਇਹੋ ਜਿਹੇ ਬੜੇ ਡੇਰੇ ਵਾਲੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਨੇ ਕਿਤਾਬ ਹੈ, ਗੁਰੂ ਹੀ ਨਹੀਂ, ਇੱਕ ਬੋਲਣ ਵਾਲਾ ਗੁਰੂ ਚਾਹੀਦਾ। ਕਹਿੰਦੇ ਨੇ ਕਿ ਨਹੀਂ?
ਕੀ ਉਹ ਨਿੰਦਾ?
ਉਹ ਨਿੰਦਕ ਨੇ ਗੁਰੂ ਗ੍ਰੰਥ ਸਾਹਿਬ ਦੇ। ਉਹਨਾਂ ਲੋਕਾਂ ਨੂੰ ਕਿਹਾ ਕਿ ਸੰਤ ਗੁਰੂ ਦੇ ਨਿੰਦਕ ਨੇ, ਸੰਤ ਕੀ ਨਿੰਦਾ ਨਾਨਕਾ। ਉਹਨਾਂ ਲੋਕਾਂ ਨੂੰ ਕਿਹਾ ਜੰਮਣ ਮਰਨ ਦੇ ਗੇੜਿਆਂ ਵਿੱਚ ਪਏ ਰਹਿਣਗੇ, ਇਹ ਗੁਰੂ ਗ੍ਰੰਥ ਸਾਹਿਬ ਦੀ ਨਿੰਦਾ ਕਰਦੇ ਨੇ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ ਗੁਰਬਾਣੀ ਨੂੰ ਮੂਲ ਅਰਥ ਬਸ ਲੈ ਕੇ, ਕਿਉਂਕਿ ਗੁਰੂ ਕਦੀ ਵੀ ਸਰੀਰਾਂ ਨਾਲ ਨਹੀਂ ਜੋੜਦਾ, ਇੱਕ ਅਕਾਲ ਪੁਰਖ ਨਾਲ ਜੋੜਦਾ ਹੈ। ਹਮੇਸ਼ਾ ਜ਼ਿੰਦਗੀ ਵਿੱਚ ਗੁਰਬਾਣੀ ਦੇ ਅਰਥ ਕਰਨੇ ਸਿੱਖੋ। ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਗੁਰੂ ਸਾਹਿਬ ਨੇ ਮੁੱਢ ਦੇ ਦਿੱਤਾ। ਇਸ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਗੁਰਬਾਣੀ ਜਿੱਥੋਂ ਵੀ ਪੜ੍ਹੋਗੇ ਕੇਵਲ ਇੱਕ ਪਰਮਾਤਮਾ ਨਾਲ ਜੋੜਦੀ ਹੈ, ਇੱਕ ਦੀ ਗੱਲ ਕਰਦੀ, ਕਿਤੇ ਹੋਰ ਪਾਸੇ ਗੁਰੂ ਜਾਣ ਨਹੀਂ ਦਿੰਦਾ।
ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡਾ ਵਿਸ਼ਵਾਸ ਇਹ ਬਣੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਸਿੱਖਨ ਕੋ ਹੁਕਮ ਹੈ, ਪਰ ਇੱਥੇ ਤੱਕ ਹੀ ਨਾ ਸੀਮਤ ਰਹੋ ਗੁਰੂ ਕੇ ਸਿੱਖੋ। ਅੱਗੇ ਗੱਲ ਦੱਸੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਕਿਵੇਂ। ਗੁਰੂ ਗ੍ਰੰਥ ਜੀ ਮਾਨਿਓ ਤੇ ਸੱਤ ਕਰਕੇ ਜਾਣਿਓ। ਜੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰੂ ਦੀ ਦੇਹ ਮੰਨਦੇ ਨੇ ਕਿ ਪ੍ਰਗਟ ਗੁਰੂ ਹੈ, ਤੇ ਬੇਅੰਤ ਰੱਜ ਕੇ ਸੇਵਾ ਕਰਿਆ ਕਰੋ ਗੁਰੂ ਸਾਹਿਬ ਦੀ। ਜਿਵੇਂ ਅਸੀਂ ਆਪਣੇ ਸਰੀਰ ਤੇ ਰੋਜ਼ ਨਹਾ ਕੇ ਸੋਹਣੇ ਕੱਪੜੇ ਪਾਉਂਦੇ ਹਾਂ ਨਾ, ਗੁਰੂ ਸਾਹਿਬ ਦੇ ਦਰ ਤੇ ਹਮੇਸ਼ਾ ਸਾਫ਼ ਸੁਥਰੇ ਸੋਹਣੇ ਕੱਪੜੇ ਨਿਤਾ ਪ੍ਰਤੀ ਸੁੱਖ ਆਸਣ ਦੇ ਕੱਪੜਿਆਂ ਤੋਂ ਲੈ ਕੇ ਸਾਰੇ ਬਸਤਰ ਗੁਰੂ ਸਾਹਿਬ ਦੇ ਰੋਜ਼ ਧੋਏ ਸਾਫ਼ ਸੁਥਰੇ ਲੱਗਣੇ ਚਾਹੀਦੇ ਨੇ। ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਸਾਡਾ ਪ੍ਰਗਟ ਗੁਰੂ ਹੈ, ਅਸੀਂ ਕਿਤੇ ਗੰਦਾ ਮੰਦਾ ਹੱਥ, ਜੂਠਾ ਹੱਥ ਕਿਸੇ ਤਰ੍ਹਾਂ ਨਹੀਂ, ਗੁਰੂ ਦਾ ਇਤਨਾ ਸਤਿਕਾਰ ਹੋਣਾ ਚਾਹੀਦਾ। ਆਪਣੇ ਗੁਰੂ ਨੂੰ ਹਮੇਸ਼ਾ ਪ੍ਰਗਟ ਕਰਕੇ ਮੰਨਿਆ ਕਰੋ, ਪ੍ਰਗਟ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ, ਰਹਿਮਤ ਕਰਨ। ਮੈਂ ਹੋਰ ਜ਼ਿਆਦਾ ਸਮਾਂ ਨਾ ਲਵਾਂ, ਸਾਨੂੰ ਬਹੁਤ ਸਾਰਾ ਗਿਆਨ ਗੁਰੂ ਸਾਹਿਬ ਬਖਸ਼ਿਸ਼ ਕਰਨ। ਅਸੀਂ ਹਮੇਸ਼ਾ ਗੁਰੂ ਗੁਰੂ ਕਰਕੇ, ਗੁਰੂ ਤੋਂ ਬਿਨਾਂ ਕਿਸੇ ਹੋਰ ਦੀ ਟੇਕ, ਕਿਸੇ ਹੋਰ ਦਾ ਆਸਰਾ ਕਦੀ ਰੱਖੀਏ ਨਾ। ਸੋ ਸਮਾਪਤੀ ਕੀਤੀ ਜਾਵੇ ਹੁਣ। ਸੋ ਮੈਂ ਬੇਨਤੀ,
ਸੋ ਨਿਹਾਲ।
ਵੈਸੇ ਜਿਹੜਾ ਸਵਾਲ ਜਵਾਬ ਪ੍ਰੋਗਰਾਮ ਹੁੰਦਾ ਇਹ ਉਹਦਾ ਘੰਟੇ ਕੁ ਦਾ ਕਰੀਦਾ, ਪਰ ਅੱਜ ਦਾ ਮੈਂ ਥੋੜ੍ਹੀ ਇਜਾਜ਼ਤ ਮੰਗਣਾ ਤੁਹਾਡੇ ਕੋਲ, ਕਿਉਂਕਿ ਸਿਹਤ ਕੁਝ ਐਸਾ ਸਾਥ ਨਹੀਂ। ਸੋ ਜਿਹੜੇ ਬੱਚਿਆਂ ਨੇ ਉੱਤਰ ਦਿੱਤਾ, ਦੋ ਤਿੰਨ ਬੱਚਿਆਂ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਣਾ। ਸੋ ਆਓ ਬੇਟਾ ਜੀ, ਆ ਕੇ ਤੁਸੀਂ ਆਪਣਾ ਸਨਮਾਨ ਲਓ। ਇਸ ਬੇਟੇ ਨੇ ਉੱਤਰ ਦਿੱਤਾ ਸੀ।
ਨਾ ਕੋਈ ਨਹੀਂ।
ਹਾਂਜੀ, ਆਓ ਜੀ ਸੁਰਜੀਤ ਸਿੰਘ, ਆਓ ਜੀ। ਬੋਲੇ ਸੋ ਨਿਹਾਲ। ਹੋਰ ਵੀ ਕਿਸ ਬੱਚੇ ਨੇ?
ਆ ਜਾਓ।
ਹਾਂਜੀ, ਆ ਜਾਓ ਤੁਸੀਂ ਭਾਜੀ। ਬੋਲੇ ਸੋ ਨਿਹਾਲ। ਸੋ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ।
ਸਾਰੇ ਗਰੁੱਪ ਸਿੰਘਾਂ ਦੀ ਫੋਟੋ ਖਿੱਚਣੀ ਹੈ।
ਹਾਂਜੀ, ਜ਼ਰੂਰ ਜੀ, ਜ਼ਰੂਰ। ਸੋ ਅੱਜ ਲਈ ਖਿਮਾ, ਮੇਰਾ ਮਨ ਤਾਂ ਹੁੰਦਾ ਕਿ ਬਹੁਤ ਕਿ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੁਰੂ ਵਿਚਾਰਾਂ।
ਦਮਾਲੇ।
Singh Sabha Lehar ਵੱਲੋਂ ਜੇ ਸਮਾਗਮ ਕੀਤੇ ਜਾ ਰਹੇ ਹਨ ਬਿਲਕੁਲ ਨਿਸ਼ਕਾਮ ਤੌਰ ਤੇ, ਕੋਈ ਸੇਵਾ ਨਹੀਂ, ਕੋਈ ਭੇਟਾ ਨਹੀਂ, ਕਿਸੇ ਤਰ੍ਹਾਂ ਵੀ, ਬਸ ਇੱਕੋ ਹੈ ਕਿ ਸਾਡੀ ਕੌਮ ਗਿਆਨਵਾਨ ਬਣੇ। ਅੱਜ ਅਗਿਆਨਤਾ ਵਸ ਹੈ ਗੁਰੂ ਕੀ ਸੰਗਤ, ਅਸੀਂ ਟਰਾਲੀਆਂ ਭਰ ਕੇ ਕਦੀ ਕਿਸੇ ਬਾਬੇ ਦੇ ਡੇਰੇ, ਕਦੀ ਕਿਸੇ ਸਾਧ ਦੇ ਡੇਰੇ, ਕਿਸੇ ਕਬਰ ਤੇ, ਕਿਸੇ ਮੜ੍ਹੀ ਤੇ। ਸਿੱਖ ਕੋਈ ਮੇਲਾ ਛੱਡਦੇ ਹੀ ਨਹੀਂ, ਜਿਵੇਂ ਦਾ ਮਰਜ਼ੀ ਹੋਵੇ। ਪਤਾ ਨਹੀਂ ਕੀ ਹੋ ਗਿਆ ਸਿੱਖਾਂ ਨੂੰ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਹੀ ਨਹੀਂ ਰਿਹਾ। ਗੁਰੂ ਕੀ ਸੰਗਤ ਆਪਣੇ ਜੀਵਨ ਵਿੱਚ ਬਾਣੀ ਪੜ੍ਹ ਕੇ, ਗੁਰੂ ਕੀ ਸੰਗਤ ਤੁਸੀਂ ਦੇਖਿਆ ਭਾਈ ਸਾਹਿਬ ਦੇ ਜੀਵਨ ਵੱਲ ਦੇਖੋ ਤੁਸੀਂ, ਕਿਤਨੇ ਲਾਲਚ ਦਿੱਤੇ ਗਏ, ਕਈ ਕੁਝ ਕਿਹਾ ਗਿਆ, ਪਰ ਕਿਹਾ ਸਿੱਖੀ ਸਿਦਕ ਨੂੰ ਨਹੀਂ ਛੱਡ ਸਕਦੇ। ਜੋ ਕਰ ਸਕਦੇ ਹੋ ਕਰ ਦਿਓ, ਜੋ ਸਜ਼ਾ ਦੇਣੀ ਦੇ ਦਿਓ। ਪਰ ਅੱਜ ਤਾਂ ਪਤਾ ਨਹੀਂ ਗੁਰੂ ਕੀ ਸੰਗਤ ਤੋਂ ਦੇਖੀਦਾ ਸਾਡੇ ਛੋਟੇ ਛੋਟੇ ਬੱਚੇ ਨੇ। ਮੈਂ ਭੈਣਾਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ, ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਲੇਖਾ ਰੱਬ ਮੰਗੇਸੀਆ, ਪਰਮਾਤਮਾ ਨੇ ਲੇਖਾ ਮੰਗਣਾ। ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ। ਧਰਮ ਰਾਏ ਕੋ ਹੋਰ ਨਹੀਂ, ਪਰਮਾਤਮਾ ਆਪ ਹੀ ਧਰਮ ਰਾਏ ਹੈ, ਧਰਮ ਦਾ ਰਾਜਾ। ਇੱਕ ਥਾਂ ਤੇ ਕਿਹਾ ਧਰਮ ਰਾਏ ਜਬ ਲੇਖਾ ਮੰਗੈ, ਦੂਜੇ ਪਾਸੇ ਕਿਹਾ ਲੇਖਾ ਰੱਬ ਮੰਗੇਸੀਆ। ਭਾਵ ਰੱਬ ਆਪ ਹੀ ਧਰਮ ਰਾਜ ਹੈ ਤੇ ਰੱਬ ਨੇ ਲੇਖਾ ਮੰਗਣਾ ਤੁਹਾਡੇ ਕੋਲੋਂ। ਸਿੱਖੀ ਦੀ ਡੋਰ ਤੁਹਾਡੇ ਹੱਥ ਫੜਾਈ ਸੀ। ਆ ਛੋਟੇ ਛੋਟੇ ਬੱਚਿਆਂ ਦੇ ਕੇਸ ਕਟਵਾਏ ਨੇ ਘਰਾਂ ਵਿੱਚ ਗੁਰੂ ਕੀ ਸੰਗਤ, ਇਸ ਗੱਲ ਦਾ ਲੇਖਾ ਦੇਣਾ ਪੈਣਾ। ਆਪਣੇ ਬੱਚਿਆਂ ਨੂੰ ਸੰਭਾਲੋ ਗੁਰੂ ਕੀ ਸੰਗਤ, ਬੱਚਿਆਂ ਦੇ ਕੇਸ ਕਤਲ ਨਾ ਕਰਵਾਓ, ਸਿੱਖੀ ਨਾਲ ਪਿਆਰ ਕਰੋ, ਗੁਰੂ ਨਾਲ ਪਿਆਰ ਕਰੋ। ਆਓ ਹੋਈਆਂ ਭੁੱਲਾਂ ਦੀ ਖਿਮਾ, ਫਿਰ ਕਿਸੇ ਦਿਨ ਆਪ ਦੇ ਦਰਸ਼ਨ ਕਰਨੇ ਆ, ਫਿਰ ਬਹੁਤ ਸਾਰੀਆਂ ਵਿਚਾਰਾਂ ਕਰਾਂਗੇ। ਆਓ ਪ੍ਰੋਗਰਾਮ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।